ਸੰਯੁਕਤ ਮੋਰਚੇ ਦੀ ਟੀਮ ਵੱਲੋਂ ਕਿ ਸਰਕਾਰ ਦੇ ਨਾਲ ਆਪਾਂ ਵੱਡੇ ਪੱਧਰ ਦੀ ਟੱਕਰ ਲੈ ਕੇ ਬੈਠੇ ਹਾਂ, ਤਾਂ ਅਸੀਂ ਉਹ ਕਾਲੇ ਕਾਨੂੰਨ ਰੱਦ ਕਰਾਉਣ ਵਾਸਤੇ ਕਿਹੜੇ-ਕਿਹੜੇ ਸੰਘਰਸ਼ਾਂ ਨੂੰ ਕਿਵੇਂ ਕਿਵੇਂ ਤਰਜੀਹ ਦੇ ਸਕਦੇ ਹਾਂ ਤੇ ਕਿਵੇਂ ਅਸੀਂ ਸਰਕਾਰ ਨੂੰ ਗੋਡਣੀਆਂ ਭਾਰ ਕਰ ਸਕਦੇ ਹਾਂ। ਤਾਂ ਉਸ ਵਕਤ ਕਦੇ ਟਰੈਕਟਰ ਮਾਰਚ, ਕਦੇ ਕਿਸੇ ਤਰ੍ਹਾਂ ਦਾ ਪ੍ਰੋਗਰਾਮ ਤੇ ਇੱਕ ਵਾਰ ਆਪਾਂ ਨੇ KMP road 24 ਘੰਟੇ ਰੋਕਣ ਦਾ ਪ੍ਰੋਗਰਾਮ ਉਲੀਕਿਆ ਸੀ। ਤਕਰੀਬਨ ਉਧਰੋਂ ਸਿੰਘੂ ਬਾਰਡਰ ਤੇ, ਤੇ ਉਧਰੋਂ ਟਿੱਕਰੀ ਤੇ, ਤੇ ਜਿਹੜੇ ਬਾਰਡਰ ਤੇ ਟਿੱਕਰੀ ਤੇ ਆਪਾਂ ਬੈਠੇ ਸੀ, ਤਾਂ ਤਿੰਨ ਚਾਰ ਥਾਂ ਤੇ KMP road ਰੋਕਿਆ ਗਿਆ ਸੀ। ਉਹਦੇ ਵਿੱਚੋਂ ਜਦੋਂ ਸਟੇਜ ਚੱਲ ਪਈ ਸਵੇਰੇ 8 ਵਜੇ ਦੇ ਤਕਰੀਬਨ, ਆਪਾਂ ਸਾਰੇ, ਤੁਸੀਂ ਬਹੁਤ ਸਾਰੇ ਵਿੱਚ ਹੋਵੋਗੇ ਉਸ ਵਕਤ, ਆਪਾਂ ਉਸ ਰੋਡ ਦੇ ਉੱਤੇ ਜਾ ਕੇ ਜਦੋਂ ਬੈਠੇ, ਜਿਸ ਟਾਈਮ 8-9 ਵਜੇ ਦੇ ਕਰੀਬ ਆਪਾਂ ਸਟੇਜ ਸ਼ੁਰੂ ਕੀਤੀ, ਤਾਂ ਵੱਡੀ ਗਿਣਤੀ ਦੇ ਵਿੱਚ ਸਾਡੀਆਂ ਮਾਵਾਂ ਭੈਣਾਂ, ਸਾਡੇ ਵੀਰ ਬਜ਼ੁਰਗ ਉਸ ਰੋਡ ਦੇ ਉੱਤੇ ਪਹੁੰਚੇ, ਤਾਂ ਵੱਡੀ ਗਿਣਤੀ ਦੇ ਵਿੱਚ ਆਪਣੀ ਸਟੇਜ ਚੱਲਣੀ ਸ਼ੁਰੂ ਹੋਈ। ਉਸ ਸਮੇਂ ਲਗਾਤਾਰ ਸਾਰਾ ਦਿਨ ਆਪਣੀ ਸਟੇਜ ਅਤੇ ਸਾਰੀ ਰਾਤ ਸਟੇਜ ਚਲਾਈ। ਸ਼ਾਇਦ ਉਹ ਆਪਣੀ ਜਥੇਬੰਦੀ ਦਾ ਪਹਿਲੀ ਵਾਰ 24 ਘੰਟੇ ਦਿਨ ਰਾਤ ਸਟੇਜ ਚੱਲਣ ਦਾ ਪ੍ਰੋਗਰਾਮ ਸੀ। ਕੋਈ ਵੀ ਬੁਲਾਰਾ ਨਹੀਂ ਉਦੋਂ ਆਪਾਂ ਨੇ ਰੋਕਿਆ। ਜਿਹੜੇ ਕਦੇ ਬੋਲੇ ਨਹੀਂ ਸੀ, ਉਹਨਾਂ ਨੂੰ ਵੀ ਸਮਾਂ ਦਿੱਤਾ ਕਿ ਆਪਾਂ ਕਿਹੜੇ ਮਸਲਿਆਂ ਨੂੰ ਲੈ ਕੇ ਬੈਠੇ ਹਾਂ, ਕਿਹੜੇ ਮਸਲਿਆਂ ਲਈ ਆਪਾਂ ਲੜ ਰਹੇ ਹਾਂ ਤੇ ਕਿਸ ਦੇ ਨਾਲ ਸਾਡੀ ਲੜਾਈ ਹੈ। ਤੁਸੀਂ ਲਗਾਤਾਰ ਸਟੇਜਾਂ ਤੋਂ ਸਾਡੇ ਸੂਝਵਾਨ ਆਗੂਆਂ ਦੇ ਭਾਸ਼ਣ ਸੁਣਦੇ ਹੋ। ਬਹੁਤ ਬੁੱਧੀਜੀਵੀ, ਬਹੁਤ ਪੜ੍ਹੇ ਲਿਖੇ ਹੋਰ ਨੌਜਵਾਨ, ਮਜ਼ਦੂਰ, ਮੁਲਾਜ਼ਮ, ਹਰ ਵਰਗ ਦਾ ਬੁਲਾਰਾ ਜਦੋਂ ਸਟੇਜਾਂ ਤੇ ਬੋਲਦਾ, ਤੁਸੀਂ ਉਹਨਾਂ ਦੇ ਬੋਲ ਸੁਣੇ ਹੋਣੇ। ਉਹਨਾਂ ਦੇ ਸੁਣੇ ਹੋਏ ਬੋਲਾਂ ਦੇ ਵਿੱਚੋਂ ਆ ਕੇ ਤੁਸੀਂ ਸਾਡੀ ਲੜਾਈ ਦੀ ਗੱਲਬਾਤ, ਸਾਡੇ ਸੰਘਰਸ਼ ਦੀ ਗੱਲਬਾਤ ਰੱਖ ਸਕਦੇ ਹੋ। ਤਾਂ ਸਾਰੀ ਰਾਤ ਦੇ ਵਿੱਚ ਤਕਰੀਬਨ ਕੋਈ ਅਜਿਹਾ ਬੁਲਾਰਾ ਰਿਹਾ ਹੋਣਾ ਜਿਹੜਾ, ਜਿਵੇਂ ਸਾਡੇ ਸਾਥੀ ਇੱਥੇ ਕਹਿੰਦੇ ਵੀ ਅਸੀਂ ਤਾਂ ਕਦੇ ਬੋਲੇ ਨਹੀਂ। ਜਦੋਂ ਆਪਾਂ ਹੁਣ ਇੱਥੇ ਬੰਦ ਕਰਕੇ ਸਟੇਜ ਨੂੰ ਆਪਾਂ ਗੱਲਾਂ ਕਰਨ ਲੱਗ ਜਾਈਏ ਤਾਂ ਸਭ ਤੋਂ ਵੱਧ ਗੱਲਾਂ ਕਰਨਗੇ, ਸਭ ਤੋਂ ਵੱਧ ਰਾਏ ਦੇਣਗੇ, ਸਭ ਤੋਂ ਵੱਧ ਸਿਆਣੀ ਉਹ ਗੱਲ ਕਰਨਗੇ ਕਿ ਕਿਸ ਤਰੀਕੇ ਨਾਲ ਆਪਾਂ ਮੋਰਚਾ ਲਾ ਸਕਦੇ ਹਾਂ, ਜਿੱਤ ਸਕਦੇ ਹਾਂ ਤੇ ਕਿਸ ਤਰ੍ਹਾਂ ਦਾ ਆਪਾਂ ਅਗਲਾ ਪ੍ਰੋਗਰਾਮ ਦੇ ਸਕਦੇ ਹਾਂ।